ਸਿੱਖ ਕੌਮ ਦੇ ਮਹਾਨ ਜਰਨੈਲ ਅਕਾਲੀ ਬਾਬਾ ਫੂਲਾ ਸਿੰਘ ਜੀ, ਜਿਨ੍ਹਾਂ ਦਾ ਜਨਮ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈ ਜੀ ਦੇਹਲਾ ਸ਼ੀਹਾਂ। ਪਿੰਡ ਤਾਂ ਇੱਥੋਂ ਉਜੜ ਚੁੱਕਾ ਹੈ, ਉਜੜ ਕੇ ਸੱਤ ਪਿੰਡ ਬੱਝ ਗਏ, ਪਰ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਜਿਸ ਥਾਂ ਤੇ ਜਨਮ ਹੋਇਆ ਸੀ 14 ਜਨਵਰੀ 1761 ਨੂੰ, ਉਹ ਪੁਰਾਤਨ ਘਰ ਅੱਜ ਵੀ ਇੱਥੇ ਉਦਾਂ ਦਾ ਉਦਾਂ ਹੀ ਸੰਭਾਲ ਕੇ ਰੱਖਿਆ ਹੋਇਆ ਹੈ। ਜਿੱਥੇ ਪਿੰਡ ਵਾਲੇ ਤੇ ਪ੍ਰਬੰਧਕ ਇਸ ਗੱਲ ਦੀ ਵਧਾਈ ਦੇ ਪਾਤਰ ਹਨ, ਉੱਥੇ ਸਾਨੂੰ ਬੜੀ ਖੁਸ਼ੀ ਹੋਈ ਕਿ ਬਾਬਾ ਜੀ ਦਾ ਪੁਰਾਤਨ ਘਰ ਜਿਹੜਾ ਹੈ, ਉਹਦੇ ਕਮਰੇ ਤੇ ਉਹਦੀਆਂ ਕੰਧਾਂ ਜਿਹੜੀਆਂ ਹਨ, ਬਹੁਤ ਸਾਂਭ ਕੇ ਰੱਖੀਆਂ ਹੋਈਆਂ ਹਨ। ਉਹਦੇ ਲਾਗੇ ਹੀ ਇੱਕ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਇੱਥੇ ਦੱਸਦੇ ਹਨ ਕਿ ਅਜੇ ਤੱਕ ਵੀ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਨਾਮ ਦੇ ਉੱਤੇ ਜ਼ਮੀਨ ਹੈ। ਅਕਾਲੀ ਬਾਬਾ ਫੂਲਾ ਸਿੰਘ ਜੀ ਜਿੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਜਿੱਥੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਤਲਬ ਕੀਤਾ ਮੋਰਾਂ ਨਾਚੀ ਦੇ ਨੱਚਣ ਦੇ ਉੱਤੇ, ਤੇ ਜਿੱਥੇ ਉਹਨਾਂ ਨੇ ਆਪਣੀ ਸ਼ਹਾਦਤ ਦੇ ਦਿੱਤੀ ਉਹ ਪਿਸ਼ਾਵਰ ਦੀ ਜੰਗ ਤੋਂ ਪਹਿਲਾਂ, ਉਹ ਇਤਿਹਾਸ ਵੀ ਆਪ ਜੀ ਦੇ ਨਾਲ ਸਾਂਝਾ ਕੀਤਾ ਸੀ ਅਟਕ ਦਰਿਆ ਦੇ ਕਿਨਾਰੇ। ਉਹਨਾਂ ਦੇ ਸ਼ਹਾਦਤ ਪਾਉਣ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਅੱਖਾਂ 'ਚ ਵੀ ਹੰਝੂ ਆ ਗਏ ਸਨ। ਉਹਨਾਂ ਦੇ ਪਿੰਡ ਆ ਕੇ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਪੂਰੀ ਵੀਡੀਓ ਤੁਸੀਂ ਚੈਨਲ Nishan Singh Australia ਤੇ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।